ਮੱਖਣਾ, ਪਿਆਰ ਦਾ ਤੈਨੂੰ ਮੈਂ ਬਲ ਦੱਸਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਬਲ ਦੱਸਣਾ। ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤੈਨੂੰ ਹਿੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਬਲ ਦੱਸਣਾ। ਹਾਏ ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਬੁੱਲੀਆਂ ਚੋਂ ਹੱਸ ਲਿਆ ਨਾਗ ਵਾਂਗੂ ਡੱਸ, ਜਿੰਦ ਕੱਢ ਲਈ ਯਾਰਾਂ ਦੀ ਪੱਟ ਹੋਣੀਏ। ਕੰਨ ਕਰ ਗੱਲ ਸੁਣ ਸੋਹਣੀਏ, ਅੱਖ ਦੇ ਇਸ਼ਾਰੇ ਨਾਲ ਮੋਹਣੀਏ। ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਹਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਕਰੇ ਉੱਡੂ ਉੱਡੂ ਚਿੱਤ ਖੰਭ ਲਾ ਲਵਾਂ, ਬਾਹਾਂ ਤੇਰੇ ਵੇ ਗਲੇ ਦੇ ਵਿੱਚ ਪਾ ਲਵਾਂ। ਹਾਏ ਰੱਖ ਦੇ, ਰੱਖ ਦੇ, ਕਾਲਜੇ ਤੇ ਹੱਥ ਚੰਨਾ ਰੱਖ ਦੇ। ਕਜਲੇ ਦੀ ਧਾਰ ਬਣ ਚੱਲੀ ਤਲਵਾਰ, ਇਹਨਾਂ ਅੱਖੀਆਂ ਦੇ ਵਾਰ ਕੋਲੋਂ ਬਚਣਾ। ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਬਲ ਦੱਸਣਾ।
ਵਾਹ ਜੀ ਵਾਹ, ਵੈਰੀ ਗੁੱਡ, ਵੈਰੀ ਗੁੱਡ।
ਕਿੱਥੋਂ ਸਿੱਖਿਆ ਹੈ? ਮੈਨੂੰ ਵੀ ਸਿਖਾ ਦੇ।
ਮੈਂ ਤੈਨੂੰ ਨਹੀਂ ਕੋਈ ਸਿਖਾਉਂਦਾ, ਟਿਕ ਜਾ, ਟਿਕ ਜਾ।
ਉਹ ਬਾਈ ਜੀ।
ਬਾਈ, ਗਾਣਾ ਕਿਵੇਂ ਲੱਗਿਆ, ਜਰੂਰ ਕਮੈਂਟ ਲਾਈਕ ਕਰਕੇ ਦੱਸਿਓ। ਇਹ ਸਾਡੀ ਟੀਮ ਦਾ ਨਵਾਂ ਮੈਂਬਰ ਹੈ।
ਨਾਮ ਹੈ ਜੀ ਕਰਨ।
ਕਰਨ।
ਹਾਂ।
ਇਹ ਆਵਾਜ਼ ਦੱਸਿਓ ਮੁੰਡੇ ਦੀ, ਕਿੰਨੀ ਸੋਹਣੀ ਆਵਾਜ਼ ਹੈ।
ਹਾਂ।
ਕਮੈਂਟਾਂ ਦੇ ਵਿੱਚ।
ਤੇ ਸਪੋਰਟ ਕਰਿਓ ਇਹਨੂੰ ਹਨਾ ਕਮੈਂਟ ਕਰਕੇ। ਇਹ ਸਾਡੇ ਕੋਲ ਅੱਜ ਪਹਿਲੇ ਹੀ ਦਿਨ ਆਇਆ ਮੁੰਡਾ।
22 ਸਾਲ ਜੀ। ਤੇ ਨਵੇਂ ਪਾਰਟ ਦੇ ਵਿੱਚ ਜਰੂਰ ਦੇਖਿਓ ਨਵਾਂ ਕਰੈਕਟਰ, ਨਾਮ ਵੀ ਤੁਹਾਨੂੰ ਪਾਰਟ ਦੇ ਵਿੱਚ ਦੇਖਣ ਨੂੰ ਮਿਲੂਗਾ, ਕੀ ਨਾਮ ਹੈ ਕਰੈਕਟਰ ਦਾ।
ਗੱਲ ਪਤਾ ਕੀ ਹੈ?
ਕੀ ਹੈ?
ਮੈਂ ਕਰੈਕਟਰ ਚੋਂ ਨਿਕਲਾਂ, ਮੇਰਾ ਵੀਰ ਸੱਚੀ ਨਾ ਕਿਤੇ ਸਮਝ ਲਿਓ, ਪਤਾ ਨਹੀਂ ਸਾਲਾ ਕੀ ਆ।
ਓਏ ਸੱਚੀ ਤੇਰਾ ਭਾਈ ਲੱਗਦਾ ਇਹ।
ਹਾਂ। ਇਹ ਆ ਜੀ ਮੇਰਾ ਛੋਟਾ ਭਾਈ, ਆਂਢੀ ਗੁਆਂਢੀ ਹਾਂ ਅਸੀਂ, ਕੋਈ ਚੱਕਰ ਨਹੀਂ ਹੈਗਾ। ਸਾਡੇ ਬਜ਼ੁਰਗ ਬੈਠੇ ਨੇ। ਸੋ ਬਾਈ
ਮੈਂ ਤੇਰੇ ਤਾਂ ਸਿਰ 'ਚ ਚਿੱਟੇ ਵਾਲ ਆ ਤੇ ਕਾਲੇ ਉਹਨੂੰ ਤੂੰ ਬਜ਼ੁਰਗ ਕਹੀ ਜਾਂਦਾ।
ਉਹ ਅੱਛਾ, ਮੇਰੇ ਜ਼ਿਆਦਾ ਚਿੱਟੇ ਨਹੀਂ, ਉਹ ਵੈਸੇ ਅੰਕਲ ਕਹਿ ਲਓ।
ਕੋਈ ਨਹੀਂ, ਚੱਲ ਜਾਣਾ।
ਹਾਂ, ਸੁੱਖੀ ਚਾਚਾ।
ਚੱਲ ਵੱਡਾ ਭਾਈ ਆ।
ਇਹ ਸਾਡਾ ਸੁੱਖੀ ਬਾਈ ਆ।
ਹਾਂ ਜੀ, ਤੇ ਇਹ ਬਹੁਤ ਸਪੋਰਟ ਕਰਦੇ ਨੇ ਪਿੰਡ 'ਚ, ਬਹੁਤ ਵਧੀਆ ਨਾਮ ਹੈ, ਉਹ ਵੀ ਨਾਮ ਹੈ ਇਹਨਾਂ ਦਾ।
ਵੀਰੇ, ਤੁਸੀਂ ਵੀ ਬੋਲ ਦੋ ਕੁਛ।
ਹਾਂ ਜੀ।
ਬਸ ਜਿਹੜੀ ਵੀਡੀਓ ਬਣਦੀ ਹੈ ਬਾਈਆਂ ਦੇ
ਤੇ ਆਹ ਸਾਜ਼ ਜਿਹਾ ਸਿੱਖਣਾ ਮੈਂ।
ਇਹ ਸਮਝਦਾਰ ਬੰਦਾ ਸਾਡੇ ਚ
ਉਹਨੂੰ ਲਾਈਕ ਤੋਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਤੇ ਹੌਸਲਾ ਵਧਾਈ ਕਰਿਆ ਕਰੋ ਯਾਰ। ਕਮੈਂਟ ਘੈਂਟ ਘੈਂਟ ਜੇ ਤੁਹਾਨੂੰ ਵੀਡੀਓ ਬਣਾ ਕੇ ਦਿੰਦੀ ਆ ਵਿਚਾਰੀ, ਜ਼ਰੂਰ ਉਹ ਕਰਿਆ ਕਰੋ, ਇਹਦੀ ਮਿਹਨਤ ਨੂੰ ਥੋੜਾ ਜਿਹਾ ਲਾਓ ਬੂਰ।
ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦੇ ਆ, ਸਾਡੀ ਵੀਡੀਓ ਤੁਸੀਂ ਫੈਮਿਲੀ 'ਚ ਬਹਿ ਕੇ ਆਰਾਮ ਨਾਲ ਦੇਖ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਏਗੀ।
ਕੋਈ ਨਹੀਂ।
ਹੈਨਾ?
ਹਾਂ।
ਹਾਂ, ਚਾਹੇ ਸਾਰਾ ਪਰਿਵਾਰ ਬੈਠ ਕੇ ਇਕੱਠੇ ਦੇਖੋ।
ਬੇਸ਼ੱਕ ਸਾਡੀ ਵੀਡੀਓ ਚੱਲੇ ਨਾ ਚੱਲੇ, ਪਰ ਅਸੀਂ ਇਹੋ ਜਿਹੀ ਨਹੀਂ ਬਣਾਵਾਂਗੇ ਜਿਹੜੀ ਤੁਸੀਂ ਦੇਖ ਨਾ ਸਕੋ। ਉਹ ਤੁਹਾਡੇ ਹੱਥ 'ਚ ਆ ਹੁਣ, ਤੁਸੀਂ ਵਾਇਰਲ ਕਰਨੀ ਆ, ਚਲਾਣੀ ਆ, ਨਹੀਂ ਚਲਾਣੀ, ਹਨਾ ਵੀ?
ਰੱਖਣੀਆਂ, ਛੱਡਣੀਆਂ, ਮਾਰਨੀਆਂ, ਦੱਬਣੀਆਂ, ਭੇਜਣੀਆਂ, ਚੱਲਣੀਆਂ, ਕਿਵੇਂ ਕਰਨੀਆਂ ਇਹ।
ਐਕਸ਼ਨ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹਾਂ ਹਾਂ, ਬਹਿ ਜਾ ਬਹਿ ਜਾ, ਬਰੋਬਰ ਬਹਿ ਜਾ। ਜੇਠ ਲੱਗਦਾ ਤੇਰਾ ਸੌਕਣੇ, ਬੈਠ ਗਈ ਚੜ ਕੇ। ਉਹ ਤਾਂ ਮੇਰੇ ਦਿਓਰ ਲੱਗਦਾ, ਤਾਂ ਮੇਰੇ ਨਾਲ ਠਹਿਕਦਾ ਰਹਿੰਦਾ ਗਾ।
ਓ ਚੱਲ ਚਰਨੋ, ਕਿਉਂ ਲੜੀ ਜਾਂਦੀ ਆ ਤੂੰ? ਆਪਣੇ ਜਵਾਕਾਂ ਵਰਗੀ ਆ।
ਤੈਨੂੰ ਨਹੀਂ ਪਤਾ ਹੈਗਾ, ਸੁੱਕੀ ਜੀ ਬਹੁਤ ਖਰਾਬ ਆ। ਅੱਗੇ ਜਦੋਂ ਘਾਰਾ ਚੱਕਿਆ ਗਿਆ ਨਾ, ਉੱਥੇ ਇੰਨਾ ਜਲੂਸ ਕੱਢਿਆ, ਚਾਰ ਘਰੀ ਗੱਲਾਂ ਹੋ ਰਹੀਆਂ ਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਉਹ ਬਹਿ ਜਾ ਭਾਈ, ਜਵਾਕਾਂ ਵਰਗੀ ਆਪਣੇ ਇਹ।
ਬਾਈ ਦੇਖ ਲਾ, ਇਹ ਤਾਂ ਮੇਰੇ ਨਾਲ ਏਦਾਂ ਹੀ ਲੜਦੀ ਰਹਿੰਦੀ।
ਓਏ ਐਵੇਂ ਨਹੀਂ ਲੜਦੇ ਹੁੰਦੇ ਘਰ ਆਏ ਨਾਲ।
ਮੈਂ ਤਾਂ ਰਾਜੀ ਖੁਸ਼ੀ ਪੁੱਛਣ ਆਈ ਆ, ਮੈਂ ਤਾਂ ਕੋਈ ਕੰਮ ਆਈ ਆ, ਆਂਦੀ ਮੈਨੂੰ ਪੈ ਗਈ। ਦੱਸ।
ਹਾਂ ਦੱਸ, ਕੀ ਕੰਮ ਆਈ ਆ? ਹਾਂ ਦੱਸ।
ਮੈਂ ਤਾਂ ਤੈਨੂੰ ਐਂ ਪੁੱਛਦੀ ਸੀ ਵੀ ਵੋਟ ਪਾਉਣ ਜਾਵੇਂਗੀ?
ਨਹੀਂ ਹਾਂ, ਵੋਟ ਤਾਂ ਪਾਉਣ ਜਾਊਂਗੀ।
ਕਿਹਨੂੰ ਪਾਏਂਗੀ ਮੈਂ?
ਤੂੰ ਕਿਹਨੂੰ ਪਾਏਂਗੀ?
ਮੈਂ ਤਾਂ ਆਪਣੀ ਛਿੰਦਰ ਤਾਈ ਨੂੰ ਪਾਉਂਗੀ।
ਲੈ।
ਨਾ, ਚਾਚੀ ਨੂੰ।
ਅੱਛਾ ਚੱਲ, ਤਾਈ ਚਾਚੀ ਇੱਕੋ ਹੀ ਗੱਲ ਨਹੀਂ, ਫਿਰ ਤਾਂ ਤੈਨੇ ਮੇਰੇ ਦਿਲ ਦੀ ਗੱਲ ਕੀਤੀ ਆ, ਮੈਂ ਵੀ ਛਿੰਦਰ ਨੂੰ ਹੀ ਪਾਉਂਗੀ।
ਅੱਛਾ ਫਿਰ ਆਪਾਂ ਐਂ ਕਰਦੇ ਆ, ਆਪਾਂ ਇਕੱਠੇ ਚੱਲਦੇ ਆ।
ਐਂ ਕਰ ਤੂੰ, ਤੇਰਾ ਬੰਦਾ ਕੀ ਕਹਿੰਦਾ?
ਤੇਰੇ ਬੰਦੇ ਦਾ ਪਤਾ ਤਾਂ ਹੈਗਾ, ਪਿਛਲੀ ਵਾਰੀ ਮੈਨੂੰ ਬੂਥ ਤੇ ਹੀ ਛੱਡ ਕੇ ਚਲਿਆ ਸੀ।
ਚੱਲਦੀ ਉਹਨੂੰ ਵੀ ਬਣਾ ਲਾ, ਛਿੰਦਰ ਨੂੰ ਵੋਟ ਪੈ ਜਾਊ, ਇੱਕ ਵੋਟ ਹੋਰ ਵੱਧ ਜੂਗੀ। ਆ ਦੇਖ, ਤੇਰਾ ਬਾਈ ਤਾਂ ਛਿੰਦਰ ਨੂੰ ਵੋਟ ਪਾਊਗਾ। ਕਿਉਂ ਜੀ?
ਹਾਂ, ਛਿੰਦਰ ਨੂੰ ਪਾਵਾਂਗੇ।
ਬਾਈ ਛਿੰਦਰ ਤਾਂ ਸੌ ਵਿਕਾਸ ਕਰੂਗੀ ਪਿੰਡ ਦਾ, ਦੇਖ ਉਹ ਤਾਂ ਸਾਰੀਆਂ ਜਿੰਨੀਆਂ ਜਨਾਨੀਆਂ ਸਾਰੀਆਂ ਨੂੰ ਸਹੂਲਤਾਂ ਦਊਗੀ।
ਠੀਕ ਆ ਬਾਈ।
ਕਹਿੰਦੀ ਮੈਂ ਤਾਂ ਪਿੰਡ ਤੱਕ ਟੈਂਪੂ ਵੀ ਲਵਾ ਦੂੰ ਆਉਣ ਜਾਣ ਵਾਸਤੇ। ਪਤਾ ਜਨਾਨੀਆਂ ਨੂੰ ਅੱਡੇ ਤੋਂ ਤੁਰ ਕੇ ਆਉਣਾ ਪੈਂਦਾ, 2 ਮੀਲ ਪੈ ਜਾਂਦਾ ਹੈ।
ਧਾਰੀਵਾਲ ਕੀ ਕਰੂਗਾ? ਨਸ਼ਾ ਤੇ ਲਾ ਦੂਗਾ ਲੋਕਾਂ ਨੂੰ। ਹਾਂ।
ਪਹਿਲਾਂ ਹੀ ਉਹਨੂੰ ਦਾਰੂ ਪਿਲਾ ਪਿਲਾ ਕੇ ਟੱਲੀ ਕਰ ਰੱਖਿਆ, ਉਹ ਆਥਣੇ ਰੋਜ਼ ਦਾਰੂ ਪੀ ਕੇ ਆਂਦਾ ਘਰੇ।
ਚਰਨੋ, ਫਿਰ ਆਪਾਂ ਵੀ ਛਿੰਦਰ ਨੂੰ ਵੋਟ ਪਾਵਾਂਗੇ।
ਹਾਂ, ਤੂੰ ਐ ਕਰ ਭੈਣੇ, ਤੂੰ ਤੇਰੇ ਬੰਦੇ ਨੂੰ ਲੈ ਕੇ ਚੱਲ, ਅਸੀਂ ਆਉਨੇ ਆ।
ਨਹੀਂ ਮੈਂ ਤਾਂ ਸੁਣਿਆ ਪਕੌੜਿਆਂ ਦਾ ਲੰਗਰ ਵੀ ਚੱਲ ਰਿਹਾ ਉੱਥੇ ਤਾਂ।
ਅੱਛਾ।
ਹੋਰ ਬੂਥ ਤੇ ਪਕੌੜੇ ਚੱਲ ਰਹੇ ਨੇ, ਆਪਾਂ ਪਕੌੜੇ ਖਾ ਕੇ ਆਵਾਂਗੇ।
ਹਾਂ, ਤੂੰ ਚੱਲ ਚੱਲ, ਆਉਨੇ ਆ ਅਸੀਂ।
ਚੱਲ ਤੂੰ ਫਿਰ ਮੇਰੇ ਨਾਲ ਨਹੀਂ ਜਾਂਦੀ?
ਮੈਂ ਤੇਰੇ ਬਾਈ ਨਾਲ ਆਉਣੀ ਆ, ਤੂੰ ਚੱਲ।
ਚੱਲ ਮੈਂ ਵੀ ਉਹਨੂੰ ਲੈ ਕੇ ਆਉਣੀ ਆ।
ਚੱਲ ਲੈ ਕੇ ਆ ਉਹਨੂੰ।
ਹੁਣ ਲੜਨਾ ਪਈ ਮੇਰੇ ਨਾਲ ਬੂਥ
ਚੰਗਾ ਚੰਗਾ ਚੰਗਾ। ਹੈ ਜੀ।
ਹਾਂਜੀ।
ਆਪਾਂ ਛਿੰਦਰ ਨੂੰ ਹੀ ਵੋਟ ਪਾਉਣੀ ਆ।
ਪੱਕਾ?
ਜੇ ਤੁਹਾਡੇ ਕੋਲ ਹੋਰ ਹੈਗੇ ਨਾ ਚਾਰ ਪੰਜ ਵੋਟਾਂ, ਤੁਹਾਡੇ ਕੋਲ ਯਾਰ ਦੋਸਤ ਨੇ, ਉਹਨਾਂ ਨੂੰ ਕਹਿ ਕੇ ਵੀ ਛਿੰਦਰ ਨੂੰ ਵੋਟ ਪਵਾ ਲਓ।
ਹਾਂ। ਓਏ ਆਪਾਂ ਸਾਰੇ, ਮੇਰੀ ਗੱਲ ਸੁਣ ਲਾ, ਜਿਹੜੇ ਆਪਣੇ ਚਾਰ ਪੰਜ ਘਰ ਨੇ ਨਾ, ਆਪਾਂ ਸਾਰੇ ਵੋਟ ਛਿੰਦਰ ਨੂੰ ਪਾਵਾਂਗੇ।
ਬਸ ਠੀਕ ਆ ਜੀ।
ਹਾਂ।
ਲੈ ਮੈਂ ਭਾਂਡੇ ਰੱਖੇ।
ਹਾਂ, ਭਾਂਡੇ ਰੱਖਿਆ।
ਫਿਰ ਆਪਾਂ ਠੀਕ।
ਫਿਰ ਆਪਾਂ ਚੱਲਦੇ ਵੋਟ ਪਾਉਣ। ਹਾਂ, ਬਸ ਕੰਮ ਨਿਬੜ ਗਿਆ ਤੇਰੇ ਹੁਣ।
ਚਲੋ।
ਤੈਨੂੰ ਕਿਹੜਾ ਭੈਣ ਦਾ ਖਸਮ ਕਹਿੰਦਾ ਮੈਂ ਖਾਈ ਬੈਠੀ ਆ।
ਬੱਬਲ, ਹੁਣ ਭੈਣ ਦਾ ਕੁਛ ਨਾ ਕਹੀਂ, ਤੈਨੂੰ ਕਹੀ ਤੈਨੂੰ ਕਿਹੜਾ ਰੁੱਝ ਜਾਣਾ ਕਹਿੰਦਾ, ਰੁੱਝ ਜਾਣਾ ਭੈਣ ਦਾ ਖਸਮ ਕਈ ਵਾਰ।
ਐਕਸ਼ਨ।
ਨਹੀਂ ਤੈਨੂੰ ਕਿਹੜੇ ਰੁੜ ਜਾਣੇ ਨੇ ਕਿਹਾ ਵੀ ਮੈਂ ਟੈਟ ਹੋਈ ਬੈਠੀ ਆ?
ਨਹੀਂ ਮੇਰੇ ਬੰਦੇ ਨੇ ਕਿਹਾ, ਲਾਂਭਾ ਲੈ ਕੇ ਆਇਆ ਸੀ ਤੇਰੇ ਘਰੇ। ਤੂੰ ਤਾਂ ਮੇਰੇ ਬੰਦੇ ਦੇ ਮਗਰ ਐਂ ਪੈ ਗਈ ਜਿਵੇਂ ਸੂਈ ਹੋਈ ਕੁੱਤੀ ਪੈਂਦੀ ਹੁੰਦੀ ਆ। ਮੇਰੇ ਬੰਦਾ ਕਹਿੰਦਾ ਮੈਨੂੰ ਕਹਿੰਦੀ ਥੱਪੜ ਮਾਰੂ। ਲੈ ਦੱਸ ਕੁੜੇ, ਤੇਰਾ ਜੇਠ ਲੱਗਦਾ, ਤੈਨੂੰ ਜਮਾਂ ਹੀ ਸ਼ਰਮ ਨਹੀਂ ਹੈਗੀ।
ਲੈ ਚਰਨੋ, ਤੂੰ ਮੈਨੂੰ ਦੱਸ, ਅੱਜ ਤੱਕ ਮੈਂ ਮਾੜਾ ਚੰਗਾ ਕਦੇ ਬੋਲੀ ਆ ਪਿੰਡ 'ਚ? ਕਦੇ ਮੈਂ ਤੈਨੂੰ ਬੋਲੀ ਆ? ਦੱਸ, ਮੈਂ ਕਦੇ ਤੇਰੇ ਘਰ ਵਾਲੇ ਨੂੰ ਕਿਹਾ? ਮੈਂ ਤਾਂ ਬਾਈ ਬਾਈ ਕਹਿ ਕੇ ਇੱਜ਼ਤ ਕਰਦੀ ਆ ਉਹਦੀ।
ਨਹੀਂ ਮੈਨੂੰ ਨਹੀਂ ਪਤਾ ਭਾਈ, ਮੇਰੇ ਬੰਦੇ ਨੇ ਮੈਨੂੰ ਜਾ ਕੇ ਦੱਸਿਆ। ਇੰਨਾ ਤਾਂ ਮੈਨੂੰ ਯਕੀਨ ਆ ਵੀ ਮੇਰਾ ਬੰਦਾ ਝੂਠ ਨਹੀਂ ਬੋਲਦਾ। ਉਹਨੇ ਮੈਨੂੰ ਸੱਚ ਦੱਸਿਆ ਜੋ ਵੀ ਦੱਸਿਆ ਜਾ ਕੇ। ਲਾਂਭਾ ਲੈ ਕੇ ਆਇਆ ਸੀ ਅਗਲਾ ਤੁਹਾਡੇ ਘਰੇ।
ਦੇਖ ਭੈਣੇ, ਆਪਣੀ ਤਾਂ 100 ਲੜਾਈ ਹੋ ਜਾਂਦੀ ਐ, ਜਨਾਨੀਆਂ ਦੀ ਤਾਂ ਗੱਲ ਵੱਖਰੀ ਆ, ਹੈਨਾ? ਚੱਲ ਬਾੜੇ 'ਚ ਵੀ ਹੋ ਜਾਂਦੀ ਆ, ਪਰ ਹੁਣ ਇਹ ਥੋੜੀ ਮੈਂ ਤੇਰੇ ਘਰ ਵਾਲੇ ਨੂੰ ਕੁਝ ਕਹੂੰਗੀ।
ਨਹੀਂ ਭਾਈ, ਮੈਨੂੰ ਨਹੀਂ ਪਤਾ, ਮੇਰੇ ਬੰਦੇ ਨੇ ਮੈਨੂੰ ਕਿਹਾ ਗਾ, ਮੈਂ ਤਾਂ ਬਲਾਈ ਗੁੱਸਾ ਕਰਦੀ ਆ। ਨਾਲੇ ਸੌਕਣੇ ਮੈਨੂੰ ਕਹਿੰਦੀ ਨਸ਼ਾ ਵੇਚਦੀ, ਨਸ਼ਾ ਵੇਚਦੀ ਆ। ਤੈਨੂੰ ਪਤਾ ਨਸ਼ਾ ਕੌਣ ਵੇਚਦਾ?
ਕੌਣ ਵੇਚਦਾ?
ਆ ਤਾਈ ਮਨਜੀਤ ਤਾਈ, ਹਾਂ, ਜਿਹੜੀ ਕਹਿੰਦੀ ਤਾਈ ਤਾਈ ਮੇਰੀ ਤਾਈ, ਮੇਰੀ ਤਾਈ ਐ, ਮੇਰੀ ਤਾਈ ਐ। ਆ ਤਾਂ ਚੱਲ ਸੌਕਣ ਦੀਆਂ ਪਾੜਾਂ ਖਾਖਾਂ ਐ ਕਿਵੇਂ ਕਹਿੰਦੀ ਥੱਪੜ ਮਾਰੂ? ਚਾਰ ਤਾਂ ਸਾਹ ਨੇ ਇੱਕ ਥੱਪੜ ਦੀ ਮਾਰਿਆ, ਭਗਾ ਕੇ ਮਾਰਦਾ ਥੱਪੜ ਉਹਦੇ ਮੂੰਹ ਤੇ।
ਓਏ ਉਹ ਤਾਂ ਮੇਰਾ ਸਾਰਾ ਕਮਲਿਆਂ ਦਾ ਟੱਬਰ ਆ ਸਾਰਾ। ਓਏ ਉਹ ਤਾਂ ਮੈਨੂੰ ਐ ਲੱਗਿਆ ਦੋਏ ਜੀ ਮਾਲ ਸੱਕੀ ਬੈਠੇ ਨੇ।
ਅੱਛਾ।
ਹਾਂ।
ਤੀਵੀਂ ਵੀ?
ਓਏ ਮੈਨੂੰ ਤਾਂ ਤੀਵੀਂ ਵੀ ਲੱਗੀ।
ਵੀ ਆਹ ਜੀ ਤਾਂ ਲੱਗਦੀ ਨਹੀਂ ਹੈਗੀ ਵੀ ਨਸ਼ਾ ਕਰੂਗੀ ਹੈ, ਉਹ ਵੀ ਖਾਈ ਬੈਠੀ ਆ।
ਦੋਏ ਜੀ, ਦੋਏ ਜੀ।
ਤੂੰ ਉਹਨਾਂ ਦੇ ਘਰੇ ਗਿਆ ਤਾਂ ਕੱਲ ਸੀਗਾ, ਤੂੰ ਦੱਸਣਾ ਮੈਨੂੰ ਅੱਜ ਲੱਗ ਰਿਹਾ। ਤੂੰ ਅੱਜ ਕਿੱਥੋਂ ਆਇਆ?
ਓਏ ਮੈਂ ਤੈਨੂੰ ਦੱਸਣਾ ਭੁੱਲ ਗਿਆ ਸੀਗਾ।
ਅੱਛਾ।
ਹਾਂ।
ਹੁਣ ਕਿੱਥੋਂ ਆਇਆ?
ਓਏ ਮੈਂ ਉਧਰੋਂ ਆਇਆ, ਮੈਨੂੰ ਹੋਰ ਕੰਮ ਸੀਗਾ।
ਹੁਣ ਕੰਮ ਸੀ। ਐ ਕਰਦਾ, ਜਿਹੜਾ ਉਹਨਾਂ ਦਾ ਚਾਚਾ ਨਹੀਂ ਹੈਗਾ, ਉਹਨੂੰ ਲਾਂਭਾ ਦੇ ਦਿੰਦਾ।
ਓਏ ਚਾਚੇ ਨੂੰ ਮੈਂ ਲਾਂਭਾ ਆਉਂਦਾ ਦੇ ਕੇ ਆਇਆਗਾ।
ਕੀ ਕਹਿੰਦਾ ਫਿਰ ਉਹ?
ਚਾਚੇ ਨੂੰ ਮੈਂ ਸਮਝਾ ਕੇ ਆਇਆ, ਚਾਚਾ ਵੀ ਤੇਰੇ ਬੰਦੇ ਨੂੰ ਸਮਝਾ ਕੇ ਰੱਖਿਆ ਕਰ।
ਆਹੋ, ਕਹ ਸਮਝਾ ਲਾ, ਕਹ ਨਹੀਂ ਪਰਚਾ ਪਵਾ ਲੈਣਾ, ਕਹ ਜ਼ਮਾਨਤ ਵੀ ਨਹੀਂ ਹੋਣੀ ਦੇਖੀ।
ਕਿਹਾ ਮੈਂ ਤਾਂ ਚਾਚੇ ਨੂੰ, ਮੈਂ ਫਿਰ ਕੱਲ ਨੂੰ ਨਾ ਸਾਨੂੰ ਕਹੀਂ ਤੂੰ, ਮੈਂ 376 ਦਾ ਕੇਸ ਪਾਉਂਗਾ ਇਹਨਾਂ ਤੇ ਮੈਂ।
ਅੱਛਾ।
ਹਾਂ, ਮੈਂ ਕਿਹਾ ਮੇਰੇ ਜਾਣ ਤੋਂ ਬਾਅਦ ਨਾ ਮੇਰੇ ਘਰ ਇਹਨੂੰ ਤੰਗ ਕਰਦਾ ਉਹ ਅਮਲੀ।
ਲੈ।
ਹਾਂ।
ਜੀ ਬਹੁਤ ਤੰਗ ਕਰਦਾ, ਪੁੱਛੋ ਨਾ ਕੁਛ। ਤੁਸੀਂ ਵਗ ਜਾਓਗੇ ਨਾ, ਮੈਨੂੰ ਤਾਂ ਹੁਣ ਫੇਰ ਫਿਕਰ ਪਈ ਵੀ ਆ। ਦੇਖ ਲੈ ਕਿਵੇਂ ਮੂੰਹ ਫੜ ਕੇ ਕਹਿੰਦਾ ਆਈ ਲਵ you. ਲੈ ਦੱਸ, ਜੇ ਲੋਕਾਂ ਨੂੰ ਪਤਾ ਲੱਗ ਗਿਆ, ਲੋਕ ਕਹਿਣਗੇ ਪਤਾ ਨਹੀਂ ਮੈਂ ਇਹਦੇ ਨਾਲ ਗਲਤ ਆ।
ਓਏ ਉਹ ਤਾਂ ਸਾਲਾ ਮੇਰੇ ਹੁੰਦੇ ਵੀ ਨੀ ਡਰਿਆ ਹੈਗਾ।
ਹੈਂ?
ਹੋਰ ਤੇਰੇ ਸਾਹਮਣੇ ਤਾਂ ਕੀ ਕਹਿ ਰਿਹਾ ਸੀ, ਤੈਨੂੰ ਕਹਿ ਰਿਹਾ ਸੀ ਤਾਂ ਮੇਰੇ ਸਾਹਮਣੇ ਕਹਿ ਰਿਹਾ ਸੀ ਲਵ you.
ਜੀ ਪਤਾ ਕੀ ਆ?
ਹਾਂ।
ਤੁਸੀਂ ਸ਼ਰੀਫ ਹੋ, ਤੁਹਾਡੀ ਸ਼ਰੀਫਤ ਦਾ ਨਜਾਇਜ਼ ਫਾਇਦਾ ਚੱਕਦਾ ਗਾ। ਰੁੜ ਜਾਣਾ ਇਹ ਤਾਂ, ਜੇ ਕੋਈ ਲੱਚਾ ਲੰਡਾ ਹੁੰਦਾ ਫੇਰ ਲੋਟ ਆਉਂਦਾ, ਐ ਨਹੀਂ ਲੋਟ ਆਉਂਦਾ। ਇੱਕ ਉੱਤੋਂ ਮਰ ਜਾਣਾ ਅਮਲੀ ਆ।
ਓਏ ਅਮਲੀ ਕੀ, ਮੈਨੂੰ ਤਾਂ ਦੋਏ ਜਿਹੀ ਜੀ ਲੱਗਦੇ ਨੇ। ਉਹਦੇ ਘਰ ਵਾਲੀ ਵੀ ਨੀ ਸਮਝਾਉਂਦੀ ਉਹਨੂੰ।
ਸਹੀ ਗੱਲ ਆ, ਜੇ ਕਹੇ ਤਾਂ ਵੱਡੂ ਕੁੱਤੀ ਵਾਂਗੂ ਪੈਂਦੀ ਆ, ਜਿਵੇਂ ਕੁੱਤੀ ਦੇ ਕਤੂਰੇ ਛੇੜਦੇ ਹੁੰਦੇ ਨੇ।
ਓਏ ਪਹਿਲਾਂ ਤਾਂ ਮੈਨੂੰ ਸਾਊ ਲੱਗਦੀ ਤੇ ਉਹ, ਮੈਂ ਕਿਹਾ ਚੱਲ ਇਹ ਸਮਝਦਾਰ ਆ, ਸਿਆਣੀ ਹੈਗੀ।
ਆਹੋ, ਤੂੰ ਤਾਂ ਮੇਲ ਕਰਾਉਂਦਾ ਸੀ, ਬਰਾਬਰ ਬਿਠਾਉਂਦਾ ਸੀ, ਅਖੇ ਆਪਣੇ ਜਵਾਕਾਂ ਵਰਗੀ, ਜਵਾਕਾਂ ਜੁਵਾਕਾਂ ਵਰਗੀ ਕੋਈ ਨਹੀਂ ਹੈਗੀ।
ਓਏ ਯਾਰ ਫਿਰ ਮੈਨੂੰ ਕਿਹੜਾ ਪਤਾ ਸੀਗਾ ਵੀ ਇਹ ਜੀ ਨਿਕਲੂ ਇਹ ਵੀ, ਕਿਹੜਾ ਪਤਾ ਸੀ ਵੀ ਇਹ ਵੀ ਮਾਰ ਸਕਦੀ ਹੈਗੀ।
ਹਾਏ ਜੀ, ਹੁਣ ਕੀ ਕਰਾਂਗੇ? ਮੈਂ ਕਹਿੰਦੀ ਆ, ਆਪਾਂ ਜੇ ਹੁਣ ਠੀਕ ਆ ਗਏ ਤੁਹਾਡੇ ਹੁੰਦੇ ਹੁੰਦੇ, ਨਹੀਂ ਆਪਾਂ ਥਾਣੇ 'ਚ ਨਾਂ ਧਰ ਦਾਂਗੇ।
ਮੈਂ ਤਾਂ ਕਹਿ ਕੇ ਆਇਆ ਮੈਂਬਰ ਸਾਹਿਬ ਨੂੰ, ਚਾਚੇ ਨੂੰ।
ਹਾਂ।
ਮੈਂ ਕੱਲ ਨੂੰ ਨਾ ਫਿਰ ਸਾਨੂੰ ਕਹੀਂ।
ਹਾਂ।
ਠੀਕ ਆ।
ਨਾ ਭਾਈ, ਫਿਰ ਪੰਚਾਇਤ ਇਕੱਠੀ ਕਰਦੇ ਫਿਰੋਗੇ, ਪੈਰੀਂ ਹੱਥ ਲਾਉਂਦੇ ਫਿਰੋਗੇ, ਅਸੀਂ ਸਮਝੌਤਾ ਨਹੀਂ ਕਰਨਾ।
ਉਹ ਬੇਟੇ, ਕਾਹਤੋਂ ਲੜਦੇ ਹੋ? ਕਹੇ ਦਾ ਮੂੰਹ ਕਾਲਾ ਹੁੰਦਾ ਹੈ, ਘਰੇ ਜਾ ਕੇ ਲਾਂਭਾ ਦੇ ਆਇਓ ਅਗਲੇ ਦੇ।
ਬੇਬੇ, ਲਾਂਭਾ ਤਾਂ ਦੇ ਆਂਦਾ, ਠੀਕ ਆ। ਉਹਦੀ ਜਨਾਨੀ ਪਤਾ ਇਹਨਾਂ ਨੂੰ ਕੀ ਕਹਿੰਦੀ? ਕਹਿੰਦੀ ਥੱਪੜ ਮਾਰੂ, ਦੇਖ ਲੈ।
ਲੈ ਉੱਤਿਆ ਦੇਖ ਲੈ, ਐਂ ਕਹਿੰਦੀ ਹੈ,
ਹਾਂ, ਹੋਰ?
ਓਏ ਉਹ ਤਾਂ ਬੇਬੇ ਬਹੁਤ ਪੁੱਠਾ ਬੋਲਦੀ ਆ, ਮਾਲ ਤਾਂ ਉਹ ਖਾਂਦੀ ਆ ਨਾਲ ਉਹਦੇ।
ਉਹ ਭਾਈ, ਉਹ ਆਏ ਹੈ, ਉਹਨੂੰ ਡਰ ਨਹੀਂ ਬੰਦੇ ਦਾ, ਨਾ ਪੁੱਤ ਦਾ ਡਰ ਹੈ, ਨਾ ਮਨੁੱਖ ਦਾ।
ਡਰ ਤਾਂ ਫੇਰ ਹੈ, ਓਏ ਮਾਤਾ ਕਿਸੇ ਦਾ ਨੂੰ ਡਰ ਹੈ ਹੀ ਨਹੀਂ।
ਬਸ ਫੇਰ।
ਮਾਲ ਤਾਂ ਦੋਏ ਜੀ ਖਾਂਦੇ ਨੇ, ਜੇ ਉਹਨਾਂ ਚੋਂ ਕੋਈ ਇੱਕ ਜਣਾ ਸਹੀ ਹੋਵੇ ਤਾਂ ਹੀ ਗੱਲ ਬਣੂ।
ਦੂਆ ਦੂਆ ਮੂਹਰੇ ਕਾਣ ਹੈ।
ਹਾਂ।
ਬੇਬੇ, ਬੇਡਰ ਤਾਂ ਉਹ ਇੱਕ ਮਿੰਟ 'ਚ ਉਹ ਹੋ ਜੂਗੀ, ਠੀਕ ਆ ਨਾ? ਜਦ ਥਾਣੇ 'ਚ ਨਾਂ ਧਰਤਾ ਦੋਨਾਂ ਜੀਆਂ ਦਾ। ਹਾਂ।
ਗੋਡਿਆਂ ਥੱਲੇ ਲੈ ਲਈ, ਤੇਰੇ ਨਾਲ ਤਾਂ ਮਾੜੀ।
ਚੱਲ ਕੋਈ ਗੱਲ ਨਹੀਂ ਚਰਨੋ, ਤੂੰ ਟੈਨਸ਼ਨ ਨਾ ਲੈ, ਮੈਂ ਲਾਂਭਾ ਦੇ ਆਇਆ। ਬਾਕੀ ਜੇ ਹੁਣ ਕਦੇ ਆਇਆ ਨਾ, ਮੇਰੇ ਸਾਲੇ ਨੂੰ ਉੱਧਰੇ ਖਿੱਚ ਲਈ, ਲਾਈਂ ਉਹਦੇ ਮੁੱਕੀਆਂ ਚੰਗੀਆਂ।
ਚੰਗਾ ਬੇਬੇ, ਤੂੰ ਧਰ ਲੈ ਸਾਗ ਜਾ।
ਹਾਂ।
ਮੈਂ ਕਹਿੰਦੀ ਸੀ।
ਹਾਂਜੀ।
ਬੇਬੇ ਤਾਂ ਮਿੰਟ ਮਿੰਟ ਲੱਗ ਗਈ ਆ ਕਰਨ ਮਗਰੋਂ। ਬੇਬੇ ਤਾਂ ਉਧਰ ਛਡਾਉਣ ਲੱਗ ਗਈ, ਫੜ ਲਈ ਤੀ ਮੈਂ ਜੁੰਡਿਆਂ ਤੋਂ ਘਰੇ ਆਈ।
ਵਧੀਆ ਰਹੇ।
ਬੇਬੇ ਨੇ ਛਡਾਤੀ, ਨਹੀਂ ਤਾਂ ਮੈਂ ਲੱਤ ਬਾਂਹ ਤੋੜ ਦੇਣੀ ਸੀ ਉਹਦੀ।
ਓ ਯਾਰ, ਪਤਾ ਕੀ ਗੱਲ ਆ, ਇਹ ਕੰਮਾਂ ਦੇ ਵਿੱਚ ਕਿਸੇ ਨੇ ਕੁਝ ਨਹੀਂ ਖੱਟਿਆ।
ਫਿਰ ਜੀ ਹੁਣ ਆਪਾਂ ਘਰੇ ਬਹਿ ਕੇ ਬੇਇੱਜ਼ਤੀ ਕਰਾਈ ਜਾਈਏ?
ਓਏ ਪਤਾ ਉਹੀ ਗੱਲ ਕਹਿਣਾ, ਆਪਾਂ ਬੇਇੱਜ਼ਤੀ ਵੀ ਨਹੀਂ ਕਰਾ ਸਕਦੇ। ਪਤਾ ਕੀ ਆ, ਇਹ ਗੱਲਾਂ ਨਾ ਵਧੀਆ ਨਹੀਂ, ਸੋਭਾ ਨਹੀਂ ਦਿੰਦੀਆਂ ਹੁੰਦੀਆਂ ਗੱਲਾਂ।
ਜੀ ਮੈਂ ਤੁਹਾਨੂੰ ਗੱਲ ਦੱਸਾਂ, ਜੇ ਤੁਹਾਨੂੰ ਬਾਰੇ ਕਿਸੇ ਨੇ ਕਹਿਤਾ ਵੀ ਤੇਰੀ ਤੀਵੀਂ ਨੂੰ ਐ ਕਹਿੰਦਾ ਫਿਰਦਾ, ਤੂੰ ਚੌੜਾ ਹੋਇਆ ਫਿਰਦਾ, ਤੁਹਾਡਾ ਮਰਨ ਹੋ ਜਾਊਗਾ।
ਓਏ ਉਹ ਤਾਂ ਫਿਰ ਹੈ ਹੀ ਆ, ਆਇਆ ਤਾਂ ਮੈਨੂੰ ਤੇਰੇ ਤੇ ਵਿਸ਼ਵਾਸ ਬਹੁਤ ਹੈਗਾ।
ਉਹ ਜੀ ਵਿਸ਼ਵਾਸ ਤੇ ਹੀ ਦੁਨੀਆ ਟਿਕੀ ਆ, ਹੁਣ ਵਿਸ਼ਵਾਸ ਤੇ ਹੀ ਆਪਣਾ ਰਿਸ਼ਤਾ ਟਿਕਿਆ ਗਿਆ। ਜਿਵੇਂ ਹੁਣ ਤੁਸੀਂ ਬਾਹਰੇ ਰਹਿੰਦੇ ਹੋ, ਦੇਖ ਲਓ ਕਿਸੇ ਦੀ ਅੱਜ ਤੱਕ ਹਿੰਮਤ ਹੋਈ ਆ? ਇਹ ਪਤਾ ਨਹੀਂ ਅਮਲੀ ਜਿਹਾ ਕਿੱਥੋਂ ਦੱਦ ਲੱਗਿਆ, ਰੁੜ ਜਾਣਾ, ਨਸ਼ੇ ਬਾਹਲੇ ਕਰਨ ਲੱਗਿਆ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਨਸ਼ਾ ਵੇਚਦਾ ਕੌਣ ਆ ਪਿੰਡ 'ਚ।
ਓਏ ਇਹੀ ਤਾਂ ਪਤਾ ਨਹੀਂ ਲੱਗਦਾ ਕਿੱਥੋਂ ਖਾਂਦਾ ਕਿੱਥੋਂ ਨਾ।
ਚਲ ਆ ਜਾਓ ਜੀ ਆਪਾਂ ਬਹਿੰਦੇ ਹਾਂ।
ਚੱਲ ਚੱਲ, ਤੂੰ ਆਪਦਾ ਧਿਆਨ ਰੱਖੀ, ਠੀਕ ਆ?
ਚੰਗਾ।
ਹਾਂ।
ਇੱਕ ਮਿੰਟ ਜਿਹੜਾ
ਹੁਣ ਭਲਾ ਕੱਖਾਂ ਪਤਾ ਨਹੀਂ ਕਿੱਧਰ ਭੱਗ ਗਿਆ। ਬਸ ਇੱਥੇ ਰਹੋ। ਚੌੜਾ ਹੋਇਆ ਫਿਰਦਾ, ਤੁਹਾਡਾ ਮਰਨ ਹੋ ਜਾਊਗਾ।
ਓਏ ਉਹ ਤਾਂ ਫਿਰ ਹੈ ਹੀ ਆ, ਆਇਆ ਤਾਂ ਮੈਨੂੰ ਤੇਰੇ ਤੇ ਵਿਸ਼ਵਾਸ ਬਹੁਤ ਹੈਗਾ।
ਉਹ ਜੀ ਵਿਸ਼ਵਾਸ ਤੇ ਹੀ ਦੁਨੀਆ ਟਿਕੀ ਆ, ਹੁਣ ਵਿਸ਼ਵਾਸ ਤੇ ਹੀ ਆਪਣਾ ਰਿਸ਼ਤਾ ਟਿਕਿਆ ਗਿਆ। ਜਿਵੇਂ ਹੁਣ ਤੁਸੀਂ ਬਾਹਰੇ ਰਹਿੰਦੇ ਹੋ, ਦੇਖ ਲਓ ਕਿਸੇ ਦੀ ਅੱਜ ਤੱਕ ਹਿੰਮਤ ਹੋਈ ਹੈ? ਇਹ ਪਤਾ ਨਹੀਂ ਅਮਲੀ ਜਿਹਾ ਕਿੱਥੋਂ ਦੱਦ ਲੱਗਿਆ, ਰੁੜ ਜਾਣਾ, ਨਸ਼ੇ ਬਾਹਲੇ ਕਰਨ ਲੱਗਿਆ। ਪਤਾ ਕਿ ਕੌਣ ਵੇਚਦਾ, ਮੈਂ ਪੁੱਛੂੰਗੀ। ਹੈ ਜੀ ਤੁਹਾਨੂੰ ਪਤਾ? ਮੈਨੂੰ ਤਾਂ ਪਤਾ ਕੌਣ ਵੇਚਦਾ ਇੱਥੋਂ ਤੱਕ।
ਪਹਿਲਾਂ ਮੈਂ ਤੁਹਾਨੂੰ ਦੱਸਾਂਗਾ, ਮੈਨੂੰ ਟਾਈਮ ਲੱਗਣ ਦੇ ਹਾਲੇ।
ਅੱਛਾ, ਠੀਕ ਆ।
ਹਾਂ, ਪਹਿਲਾਂ ਮੈਂ ਕੰਮ ਕਰ ਲਾਂ, ਬਾਅਦ ਚ ਦੱਸੂ।
ਨਹੀਂ ਨਹੀਂ, ਪਹਿਲਾਂ ਫੜੂੰਗੀ ਵੀ ਮੈਨੂੰ ਦੱਸੋ, ਮੈਂ ਤੁਹਾਨੂੰ।
ਐਕਸ਼ਨ।
ਓਏ ਚਰਨੋ, ਮੈਨੂੰ ਤਾਂ ਪਤਾ ਕੌਣ ਵੇਚਦਾ, ਪਰ ਤੂੰ ਰੌਲਾ ਪਾ ਦੇਂਗੀ, ਤੇਰੇ ਗੱਲ ਨਹੀਂ ਬਚਣੀ।
ਹੁਣ ਮੈਂ ਕਹਿੰਦੀ।
ਐਕਸ਼ਨ।
ਅੱਛਾ, ਤੁਹਾਨੂੰ ਪਤਾ ਵੀ ਕੌਣ ਵੇਚਦਾ? ਹਾਏ ਮੈਂ ਮਰ ਜਾ, ਤੁਸੀਂ ਮੈਨੂੰ ਉਦੋਂ ਦਾ ਕਿਉਂ ਨਹੀਂ ਦੱਸਿਆ ਜੇ ਤੁਹਾਨੂੰ ਪਤਾ? ਲੋਕ ਤਾਂ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਨੇ। ਚਲ ਤੇ ਵੀ ਦੱਸ ਦਿੰਦਾ ਤਾਂ ਤੂੰ ਮੈਨੂੰ ਫੋਨ ਤੇ ਵੀ ਦੱਸਦੀ ਰਹੀ ਆ, ਠੀਕ ਆ? ਕਿਉਂਕਿ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ ਉਹ ਵੀ ਮੈਂ ਵੇਚ।
ਰੋਲਿੰਗ।
ਠੀਕ ਆ, ਇੱਕ ਮਿੰਟ। ਕਿ ਦੱਸਣ ਨੂੰ ਤਾਂ ਤੈਨੂੰ ਮੈਂ ਫੋਨ ਤੇ ਵੀ ਦੱਸ ਦਿੰਦਾ ਚਰਨੋਂ, ਪਰ ਕਦੇ ਢਿੱਡ 'ਚ ਕੋਈ ਗੱਲ ਪਚਦੀ ਨਹੀਂ ਕਿ ਮੈਂ ਤੈਨੂੰ ਤਾਂ ਨੀ ਦੱਸਿਆ। ਫਿਰ ਮੈਂ ਜਵਾਬ ਦਊਂ, ਫਿਰ ਤੂੰ ਮੂਹਰੋਂ ਜਵਾਬ ਦੇ, ਫਿਰ ਦੱਸੀ ਕਿਤੇ ਜਾ ਕੇ ਚੌਥੀ ਵਾਰ। ਚੱਲ ਦੱਸਣ ਨੂੰ ਤੂੰ ਮੈਨੂੰ ਫੋਨ ਤੇ ਵੀ ਦੱਸ ਦਿੰਦਾ।
ਐਕਸ਼ਨ।
ਓਏ ਚਰਨੋ, ਦੱਸ ਤਾਂ ਮੈਂ ਤੈਨੂੰ ਫੋਨ ਤੇ ਵੀ ਦਿੰਦਾ, ਪਰ ਮੈਨੂੰ ਪਤਾ ਤੇਰੇ ਗੱਲ ਪਚਦੀ ਨਹੀਂ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਜੀ? ਤੁਹਾਨੂੰ ਪਤਾ ਮੇਰਾ ਨਾਮ ਬਦਨਾਮ ਹੋਇਆ ਹੋਇਆ, ਉਹਦੀ ਟੀਮ ਨੂੰ ਲੱਗਦਾ ਵੀ ਮੈਂ ਨਸ਼ਾ ਵੇਚਦੀ ਆਂਗੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਮੈਨੂੰ ਦੱਸ ਦਿਓ ਵੀ ਕੌਣ ਨਸ਼ਾ ਵੇਚਦੀ ਆ।
ਓਏ ਕੋਈ ਗੱਲ ਨਹੀਂ, ਮੈਂ ਤੈਨੂੰ ਦੱਸ ਦੂੰ, ਫੇਰ ਦੱਸ ਦੂੰ।
ਫੇਰ ਪੂਰ ਨਹੀਂ ਜੀ, ਮੈਨੂੰ ਤਾਂ ਹੁਣੇ ਦੱਸੋ ਕੌਣ ਵੇਚਦੀ ਆ, ਮੈਂ ਪਾੜਾਂ ਉਹਦੀਆਂ ਖਾਖਾਂ, ਲੱਤਾਂ ਤੋੜੂ ਜਿਹੜਾ ਮੈਨੂੰ ਪਤਾ ਲੱਗਾ ਵੀ ਵੇਚਦਾ।
ਉਹ ਤੈਨੂੰ ਕੌਣ ਕਹਿੰਦਾ ਵੀ ਤੂੰ ਨਸ਼ਾ ਵੇਚਦੀ ਆ?
ਉਹ ਮੈਨੂੰ ਤਾਂ ਅੱਧਾ ਪਿੰਡ ਕਹਿਣ ਲਾਤਾ ਉਹਨੇ ਕੰਜਰੀ ਨੇ ਵੀ ਇਹ ਨਸ਼ਾ ਵੇਚਦੀ ਆ, ਚਰਨੋਂ ਨਸ਼ਾ ਵੇਚਦੀ ਆ।
ਉਹ ਦੱਸ ਤਾਂ ਮੈਂ ਦਿੰਦਾ, ਮੈਨੂੰ ਪਤਾ ਨਾ ਤੇਰੇ ਨਾ ਢਿੱਡ 'ਚ ਨਾ ਗੋਲੇ ਇਕੱਠੇ ਹੋ ਜਾਂਦੇ ਨੇ, ਮੈਨੂੰ ਪਤਾ ਤੂੰ ਰਹਿ ਨਹੀਂ ਸਕਦੀ ਦੱਸੇ ਬਿਨਾਂ।
ਆਹੋ, ਤੁਹਾਡੀ ਟੀਵੀ ਦੀ ਬੇਇੱਜ਼ਤੀ ਹੋਈ ਜਾਵੇ, ਤੁਸੀਂ ਨਾ ਦੱਸਿਓ ਮੈਨੂੰ।
ਲੈ।
ਹਾਂ।
ਓਏ ਆਇਆ ਮੈਂ ਮੇਰੀ ਟੀਮ ਦੀ ਬੇਇੱਜ਼ਤੀ ਕਿਵੇਂ ਹੁਣ ਦੇ ਦੂੰਗਾ ਚਰਨੋਂ?
ਹੁਣ ਤਾਂ ਲੱਗ ਰਹੀ ਆ, ਤੁਹਾਨੂੰ ਕਹਿੰਦੀ ਥੱਪੜ ਮਾਰੂ, ਹੁਣ ਮੇਰਾ ਨਾਂ ਲੈਂਦੀ ਆ ਵੀ ਮੈਂ ਨਸ਼ੇ ਵੇਚਦੀ ਆ। ਮੈਨੂੰ ਨਹੀਂ ਪਤਾ, ਮੈਨੂੰ ਦੱਸੋ ਕੌਣ ਵੇਚਦਾ।
ਓਏ ਆਇਆ ਤਾਂ ਮੈਨੂੰ ਪਤਾ।
ਫਿਰ ਦੱਸੋ ਮੈਨੂੰ।
ਮੇਰੀ ਚਰਨੋਂ ਨੂੰ ਮੇਰਾ ਪਿਆਰ ਬਹੁਤ ਆਉਂਦਾ ਗਾ।
ਉਹ ਪਿਆਰ ਤਾਂ ਮੈਨੂੰ ਬਥੇਰਾ ਆਉਂਦਾਗਾ।
ਹਾਂ।
ਤੁਸੀਂ ਮੈਨੂੰ ਐ ਦੱਸੋ ਵੀ ਵੇਚਦਾ ਕੌਣ ਆ?
ਵੇਚਦਾ?
ਹਾਂ।
ਉਹ ਨਹੀਂ ਹੈ ਕਿ ਆਪਣੀ ਮਨਜੀਤ ਤਾਈ।
ਹਾਏ, ਮਨਜੀਤ ਤਾਈ?
ਹਾਂ।
ਉਹ ਮੈਂ ਪੱਟੀ ਗਈ। ਸ਼ੁਭ ਸ਼ੁਭ ਬੋਲੋ, ਕੀ ਬੋਲੀ ਜਾਂਦੇ ਹੋ?
ਓਏ ਮਨਜੀਤ ਤਾਈ ਵੇਚਦੀ ਆ ਭੁੱਕੀ, ਤਾਇਆ ਤਾਈ।
ਹਾਏ, ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ, ਮੇਰੇ ਤਾਂ ਹੱਥ ਪੈਰ ਠੰਡੇ ਪੈ ਗਏ। ਮਨਜੀਤ ਤਾਈ?
ਹਾਂ।
ਉਹ ਤਾਂ ਮੇਰੇ ਕੋਲ ਉਹਦੇ ਕਿੰਨੀਆਂ ਕਿੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਜਾਂਦੀ ਆ ਜਦੋਂ ਆਉਂਦੀ ਆ ਹੈ। ਮੈਨੂੰ ਕਹਿੰਦੀ, ਕਹਿੰਦੀ ਜਿਹੜਾ ਵੇਚਦਾ, ਕਹਿੰਦੀ ਤੇ ਲੱਤ ਤੋੜਾਂਗੇ ਉਹਦੀ, ਐਂ ਕਰਾਂਗੇ। ਹਾਏ ਮੈਂ ਮਰ ਜਾਂ, ਦੇਖ ਲਾ, ਘਰ ਦਾ ਭੇਤੀ ਲੰਕਾ ਢਾਵੇ ਹੈ। ਭੇਤ ਲੈ ਲੈ ਜਾਂਦੀ ਆ, ਨੌ ਮੇਰਾ ਬਦਨਾਮ ਕਰੀ ਜਾਂਦੀ ਆ।
ਓਏ, ਇਹਨਾਂ ਲੋਕਾਂ ਦਾ ਉਹੀ ਤਾਂ ਪਤਾ ਨਹੀਂ ਲੱਗਦਾ। ਉਹ ਮੈਂ ਤੈਨੂੰ ਤਾਂ ਹੀ ਦੱਸਦਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਠਹਿਰ ਕੇ ਦੱਸ ਦੂੰਗਾ।
ਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਦੇਖਿਓ ਸਹੀ, ਮੈਂ ਉਹਦਾ ਮਨਜੀਤ ਦੇ ਖਾਖਾ ਪਾਣੂ, ਨਾਲੇ ਉਹਨੂੰ ਫੜਾਉਂਗੀ ਪੰਚਾਇਤ 'ਚ, ਉਹਦੀ ਬੇਇੱਜ਼ਤੀ ਕਰਾਉਂ ਪੂਰੀ।
ਹਾਂ, ਜ਼ਰੂਰ ਇਹ ਕੰਮ ਕਰਨਾ ਪਊ ਆਪਾਂ ਨੂੰ ਇਹ।
ਚੱਲ ਮੈਂ ਜੇ ਤੁਸੀਂ ਕਹਿੰਦੇ ਹੋ ਨਾ, ਮੈਂ ਰੌਲਾ ਨਹੀਂ ਪਾਉਂਦੀ, ਮੈਂ ਸਾਵੇਂ ਸਾਵੇਂ ਮਨਜੀਤ ਨੂੰ ਜਾ ਕੇ ਪੁੱਛੂੰਗੀ ਵੀ ਹਾਂ ਭਾਈ ਦੱਸ।
ਹਾਂ। ਆਹੋ।
ਉਹਦੀ ਗੁੱਤ ਨਹੀਂ ਘਰੇ ਜਾ ਕੇ ਨਹੀਂ ਪਾਉਂਦੀ ਜੀ ਰੌਲਾ, ਮੈਂ ਬੋਲੀ ਥੋੜੀ ਆ।
ਸ਼ਰਨ, ਰੌਲਾ ਨਾ ਪਾਈ ਤੂੰ ਪਹਿਲਾਂ। ਉਹ ਕੱਲ ਨੂੰ ਪਤਾ ਕੀ ਆ, ਲੋਕ ਆਪਾਂ ਨੂੰ ਕਹਿਣ ਲੱਗ ਜਾਣਗੇ ਵੀ ਖਾਣੇ ਇਹਨਾਂ ਨੇ ਗਾਹ ਪਾਇਆ, ਇਹਨਾਂ ਨੂੰ ਸਾਰਾ ਕੁਝ ਪਤਾ, ਤੈਨੂੰ ਨਹੀਂ ਪਤਾ। ਇੱਥੇ ਪੁੱਛ ਗਿੱਛ ਬਹੁਤ ਹੋਣ ਲੱਗ ਗਏ ਬਾਅਦ ਚ।
ਚੰਗਾ, ਨਹੀਂ ਪਾਉਂਦੀ ਰੌਲਾ। ਆ ਟੋਕਰਾ ਚੱਕ ਲਿਓ, ਡੰਗਰਾਂ ਨੂੰ ਪਾ ਦਈਏ।
ਚੱਲ ਮੈਂ ਡੰਗਰਾਂ ਨੂੰ ਪਾਉਣਾ ਕੱਖ।
ਲਿਆਓ।
ਕੌਣ ਵੇਚਦਾ ਜੀ ਪਿੰਡ 'ਚ ਨਸ਼ਾ?
ਤਾਈ ਮਨਜੀਤ।
ਮੇਰੀ ਘੈਂਟ ਤਾਈ, ਤਾਈ ਨਾਲ ਦਿਲੋਂ ਪਿਆਰ ਹੈ। ਤਾਈ ਨੂੰ ਛੇਤੀ ਮੈਂ ਲਿਆਉਂਗਾ ਬੁਲਾ ਕੇ।
ਲੈ ਵੀ ਦੇਖੋ ਹੁਣ ਕਿੰਨਾ ਹੁਣ ਮੇਰੇ ਤਾਈ ਦੇ ਗੇਟ ਤੇ ਜਾਣ ਦਾ ਸੀਨ ਸੀ, ਜਿੰਦਾ ਲੱਗਿਆ ਹੋਇਆ ਸੀ ਉੱਥੇ।
ਉਹ ਤਾਈ ਦਾ
ਹੈ?
ਜਿੰਦਾ ਲੱਗਿਆ ਹੋਇਆ ਸੀ, ਤਾਈ ਦੇ ਗੇਟ ਤੇ ਜਾਣ ਦਾ ਸੀਨ ਸੀ।
ਹਾਂ।
ਮੈਂ ਜਾਊਂਗੀ ਚੜੀ ਚੜਾਈ ਤਾਂ।
ਠੀਕ ਹੈ।
ਸੀਨ ਪਾ ਦੋ ਮੇਰਾ।
ਠੰਡ ਰੱਖ ਵਗ ਜੀ।
ਇਹ ਸੀਨ ਲਵੋ ਪਹਿਲਾਂ, ਮੇਰਾ ਲਵੋ।
ਐ ਕਿਵੇਂ ਹੋ ਜੀ ਬੜਾ?
ਹੋਰ।
ਯਾਰ, ਤਾਈ ਦਾ ਜਿੰਦਾ ਅੰਦਰਲਾ ਦੇਖਣਾ ਨਾ।
ਆ ਉਰੇ ਲਾ ਦੇ ਯਾਰ, ਉਰੇ ਲਾ ਦੇ ਜਿੰਦਾ, ਉਰੇ ਜਿੰਦਾ।
ਤਾਈ ਦਾ ਜਿੰਦਾ ਕਿਹੜਾ ਦੇਖਣਾ?
ਮੈਂ ਉਧਰੋਂ ਆਉਂਗੀ। ਚੱਲ ਇਹ ਸਾਡਾ ਸ਼ੂਟ ਚੱਲ ਰਿਹਾ ਜੀ ਅਮਲੀ ਦੀ ਵਹੁਟੀ ਦਾ। ਇਸ ਵਿੱਚ ਤੁਹਾਨੂੰ ਦਿਖਾਉਂਦੇ ਆ, ਅਮਲੀ ਮਾਲ ਪੱਤਾ ਖਾਈ ਜਾਂਦਾ ਹਨਾ, ਵਿਚਾਰੀ ਉਹਦੀ ਘਰ ਵਾਲੀ ਪਰੇਸ਼ਾਨ ਹੋਈ ਜਾਂਦੀ ਆ, ਉਹਨੂੰ ਚਾਹ ਪੱਤੀ ਵਾਸਤੇ ਵੀ ਪੈਸੇ ਨਹੀਂ ਮਿਲਦੇ। ਤੇ ਪਿੰਡ 'ਚ ਨਸ਼ਾ ਇਹੋ ਜਿਹਾ ਬੰਦਾ ਵੇਚਦਾ ਜਿਹਦੇ ਕੋਈ ਸ਼ੱਕ ਵੀ ਨਹੀਂ ਕਰ ਸਕਦਾ, ਬੰਦਾ ਵੀ ਨਹੀਂ, ਲੇਡੀਜ਼ ਵੇਚਦੀ ਆ।
ਓਏ ਯਾਰ, ਕੁਛ ਨਹੀਂ ਹੁੰਦਾ, ਇਹਦਾ ਉਹੀ ਗਾਹ ਪਾਈ ਜਾਂਦੀਆਂ ਨੇ, ਇਹਨਾਂ ਨੂੰ ਕੀ ਪਤਾ ਹੈਗਾ।
ਹੈ?
ਇਹਨਾਂ ਨੂੰ ਇੱਕ ਕਾਰਡ ਲਵਾਉਣਾ।
ਮੈਂ ਚਾਬੀ ਨਾ ਜੇਬ 'ਚ ਪਾ ਕੇ ਲੈ ਜੀ, ਉਹਨਾਂ ਨੇ ਹੋਰ ਵੀ ਕੰਮ ਕਰਨਾ।
ਖੋਲਾਂਗੇ ਨਾਲ ਦੀ ਨਾਲ।
ਬਸ ਠੀਕ ਹੈ।
ਇਹ ਠੀਕ ਹੈ, ਇੱਧਰ ਆ ਜਾ ਪੁੱਤਰੀ, ਪਿੱਛੇ ਆ ਜਾ। Rolling, action.
ਮੈਂ ਤਾਂ ਹਜੇ ਵੀ ਯਕੀਨ ਨਹੀਂ ਆਉਂਦਾ ਕਿ ਤਾਈ ਨਸ਼ਾ ਵੇਚਦੀ ਹੈ, ਪਰ ਅੱਜ ਤਾਂ ਨਾ ਤਾਈ ਦਾ ਲੱਗ ਗਿਆ ਪਤਾ। ਉਹ ਤਾਂ ਸਿਆਣੀ ਬਣੀ ਹੈ, ਪਰ ਤਾਈ ਦਾ ਤਾਂ ਮੈਂ ਮਾਰ ਕੇ ਜੁੰਡੇ ਘਮਾਊਂ। ਲੈ ਆ ਗਿਆ ਤਾਈ ਦਾ ਘਰ। ਤਾਈ ਨੀ ਤਾਈ ਹੈ, ਬੋਲਦਾ ਬੋਲਦਾ ਕੋਈ ਹੈ ਹੀ ਨਹੀਂ। ਜਿੰਦਾ ਲੈ ਦੇਖ ਲੈ, ਕਿੱਡੀ ਚਤਰ ਚਲਾਕ ਆ ਬੁੜੀ ਹੈ। ਮੈਂ ਤਾਂ ਕਹਿੰਦੀ ਸੀ ਸਾਊ ਆ ਸਾਊ ਆ, ਆ ਕੰਜਰੀ ਜਿੰਦਾ ਲਾ ਕੇ ਨਿਕਲ ਗਈ ਹੈ। ਉਹ ਤਾਂ ਸਿਆਣੀ ਬਿਆਣੀ ਆ, ਗਾਲਾਂ ਕੱਢਣ ਨੂੰ ਜੀ ਨਹੀਂ ਕਰਦਾ ਬੈੜਿਆਂ ਦੀ ਰੰਨ ਨੂੰ ਹੈ। ਦੇਖ ਲੈ, ਇਹ ਮੈਨੂੰ ਲੱਗਦਾ ਤਾਂ ਜਿੰਦਾ ਲਾ ਕੇ ਨਿਕਲੀ ਆ। ਆ ਪਿੰਡ 'ਚ ਅਨਾਉਂਸਮੈਂਟ ਨਹੀਂ ਹੋਈ, ਪੰਚਾਇਤ ਨੇ ਕਰਾਈ ਆ ਵੀ ਜਿਹੜਾ ਨਸ਼ਾ ਵੇਚਦਾ ਫੜਿਆ ਗਿਆ, ਉਹਤੇ ਪਰਚਾ ਪਊਗਾ। ਦੇਖ ਲੈ, ਚੱਲ ਉਹ ਤਾਂ ਇੱਕ ਗੱਲੋਂ ਵਧੀਆ ਹੋਇਆ, ਪੰਚਾਇਤ ਨੇ ਵਧੀਆ ਕੰਮ ਕਰਤਾ ਵੀ ਜਿਹੜਾ ਨਸ਼ਾ ਵੇਚੂਗਾ ਤੇ ਪਰਚਾ ਹੋਊਗਾ। ਚੱਲ ਨਿਕਲ ਗਈ। ਲੈ ਇਹਨੂੰ ਛੱਡ, ਆ ਸੌਕਣ ਉਹ ਆਉਂਦੀ ਆ ਬੈੜਿਆਂ ਦੀ। ਕੱਲ ਮੇਰੇ ਬੰਦੇ ਨੂੰ ਕਹਿੰਦੀ ਥੱਪੜ ਮਾਰੂ, ਇਹਨੂੰ ਪੁੱਛਦੀ ਆ ਮੇਰੇ ਪਿਓ ਦੀ ਰੰਨ ਨੂੰ। ਇੱਧਰ ਨੂੰ ਲਾਉਂਗੀ, ਇਹਦੇ ਵਾਲਾ ਲਾਉਂਗੀ ਤਾਈ ਦਾ ਗੁੱਸਾ ਇਹਦੇ ਤੇ।
ਲੈ, ਦੇਖ ਕੇ ਲੋਕ ਗਈ ਬਾਈ ਹੈ। ਨਹੀਂ ਲੈ, ਨਾ ਨਹੀਂ, ਮੈਨੂੰ ਦੇਖ ਕੇ ਲੁਕੀ ਕਾਹਤੋਂ ਤੂੰ?
ਨਾ ਮੈਂ ਤੈਨੂੰ ਦੇਖ ਕੇ ਕਾਹਤੋਂ ਲੁਕੂੰਗੀ?
ਮੈਂ ਤੈਨੂੰ ਉੱਥੋਂ ਦੇਖ ਕੇ ਹਾਕ ਮਾਰੀ ਆ, ਨਾ ਤਾਂ ਤੂੰ ਜਵਾਬ ਦਿੱਤਾ, ਪਿੱਛੇ ਹੀ ਮੁੜ ਗਈ।
ਮੈਨੂੰ ਤਾਂ ਸੁਣੀ ਨਹੀਂ ਹੈਗੀ।
ਤੈਨੂੰ ਕਾਹਨੂੰ ਸੁਣਨੀ ਆ, ਉਹ ਤਾਂ ਹੋਰ ਹੀ ਟੈਨਸ਼ਨ ਚੱਲਦੇ ਨੇ ਤੇਰੇ, ਪਤਾ ਲੱਗਿਆ ਮੈਨੂੰ ਤੇਰੀਆਂ ਗੱਲਾਂ।
ਕਿਉਂ, ਮੈਂ ਤੈਨੂੰ ਕੀ ਕਹਤਾ? ਕੱਲ ਤਾਂ ਆਪਾਂ ਚੰਗੇ ਭਲੇ ਵੋਟਾਂ ਪਾ ਕੇ ਆਏ ਆ।
ਨਹੀਂ, ਤੂੰ ਮੈਨੂੰ ਨਹੀਂ ਕਿਹਾ, ਤੂੰ ਮੇਰੇ ਬੰਦੇ ਨੂੰ ਕਿਹਾ। ਤੂੰ ਮੇਰੇ ਬੰਦੇ ਨੂੰ ਕਹਿੰਦੀ ਤੂੰ ਥੱਪੜ ਮਾਰੂ ਹੈ? ਸਿਆਣਾ ਬੈਣਾ ਹੈਗਾ, ਤੇਰੇ ਪਿਓਆਂ ਵਰਗਾ ਜੇਠ ਲੱਗਦਾ, ਸ਼ਰਮ ਨਹੀਂ ਆਉਂਦੀ ਤੈਨੂੰ ਐ ਕਹਿੰਦੇ ਨੂੰ?
ਨਹੀਂ ਚਰਨੋ, ਤੂੰ ਮੇਰੇ ਤੇ ਕਾਹਨੂੰ ਦੁਸ਼ਮਣ ਲਾਨੀ ਆ? ਮੈਂ ਕਦ ਕਿਹਾ ਉਹਨੂੰ ਮੈਂ ਥੱਪੜ ਮਾਰੂ? ਮੈਂ ਕਹਿ ਸਕਦੀ ਆ? ਮੈਂ ਤਾਂ ਬਾਈ ਬਾਈ ਕਹਿ ਕੇ ਇੱਜ਼ਤ ਕਰਦੀ ਆ ਉਹਦੀ।
ਨਹੀਂ, ਤੇਰੇ ਘਰੇ ਲਾਂਬਾ ਲੈ ਕੇ ਆਇਆ ਸੀ ਤੇਰੇ ਘਰ ਵਾਲਾ, ਰੁੱਟ ਜਾਣਾ। ਪਤਾ ਮੈਨੂੰ ਮੇਰੇ ਘਰੇ ਜਾ ਕੇ ਕੀ ਕਹਿਣਾ ਮੇਰੇ ਬੰਦੇ ਸਾਹਮਣੇ?
ਕੀ ਕਹਿ ਕੇ ਆਇਆ ਹੁਣ?
ਨਹੀਂ, ਮੈਨੂੰ ਤਾਂ ਦੱਸਦੀ ਨੂੰ ਵੀ ਸ਼ਰਮ ਆਉਂਦੀ ਆ। ਹੁਣ ਜੇ ਤੈਨੂੰ ਦੱਸਤਾ ਤੂੰ ਯਕੀਨ ਨਹੀਂ ਕਰਨਾ। ਨਹੀਂ, ਮੈਨੂੰ ਰੁੱਟ ਜਾਣਾ ਮੇਰੇ ਘਰ ਵਾਲੇ ਸਾਹਮਣੇ, ਕਹਿੰਦਾ ਲਵ you.
ਮੈਂ ਮਰ ਜਾ।
ਹੋਰ।
ਐਡੀ ਗੱਲ ਕਹਿ ਕੇ ਆਈ ਆ?
ਨਹੀਂ ਆਹੋ ਸੱਪੜੇ, ਐਡੀ ਗੱਲ ਕਹਿ ਕੇ ਆਇਆ। ਮੇਰਾ ਬੰਦਾ ਲਾਂਬਾ ਲੈ ਕੇ ਆਇਆ ਸੀ। ਮੇਰਾ ਬੰਦਾ ਕਹਾ ਕਹਿੰਦਾ ਤੂੰ ਵੀ ਟਾਈਟ ਹੋਈ ਫਿਰਦੀ ਆ। ਹਾਂ, ਤੂੰ ਆਹ ਲੱਗ ਰਹੀ ਸੀ।
ਕੀ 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 ਟੈਟ ਹੋਈ?
ਟਾਈਟ ਹੋਈ ਫਿਰਦੀ।
ਐਕਸ਼ਨ।
ਓਹੋ, ਵੋਟਾਂ ਦਾ ਤਾਂ ਜੀ ਬੁਰਾ ਹਾਲ ਹੀ ਹੈ ਨਾ।
ਓਏ ਥੱਕ ਗਏ ਵੋਟਾਂ ਦਾ।
ਪਰ ਸਿੰਦਰ ਜਿੱਤ ਜੂਗੀ ਜੀ?
ਸਿੰਦਰ ਪੱਕਾ।
ਸਿੰਦਰ ਨੇ ਉਹ ਕੰਮ ਤਾਂ ਜੀ ਵਧੀਆ ਕਰ ਰੱਖਿਆ ਹਨਾ।
ਉਹ ਵਧੀਆ ਕੰਮ ਕਰਦੀ ਆ ਸਿੰਦਰ।
ਅੱਛਾ।
ਹਾਂ।
ਚਲ ਬਹਿ ਜਾਓ।
ਉਹ ਬੇਬੇ ਕਿੱਧਰ ਗਈ?
ਬੇਬੇ ਤਾਂ ਜੀ ਉੱਥੇ ਹੀ ਖੜੀ ਆ, ਤੁਹਾਨੂੰ ਪਤਾ ਤਾਂ ਹੈਗਾ ਬੇਬੇ ਦਾ, ਉੱਥੇ ਹੀ ਲੱਗ ਰਹੀ ਪਕੌੜੇ।
ਉਹ ਬਾਰਡਰ ਵਾਲਿਆਂ ਚ?
ਹੋਰ।
ਓਏ ਉਹ ਦੱਸ ਉੱਥੇ ਕੀ ਕਰਦੀ ਆ?
ਖਾ ਪੀ ਕੇ ਆਊਗੀ ਸਮਾਰ ਕੇ ਰੱਜ ਕੇ। ਹਾਂ।
ਉਹ ਘਰੇ ਵੀ ਹੁਣ ਕਾਹ ਕੰਮ ਧੰਦਾ ਦੇਖਣਾ ਦੀ ਕੋਈ।
ਜੀ ਤੁਹਾਨੂੰ ਪਤਾ ਹੀ।
ਮੂੰਹ ਤੇ ਕਰਾਏਂਗੀ?
ਹਾਂ, ਕਰਾ ਦੂੰਗੀ, ਬਾਹਲੀ ਸਿਆਣੀ।
ਮੇਰੀ ਗੱਲ ਕਰਾਈ ਮੜ ਜੀ।
ਮੇਰਾ ਬੰਦਾ ਨਹੀਂ ਹੁਣ ਤੁਹਾਡੇ ਮੂੰਹ ਲੱਗਦਾ, ਮੇਰੇ ਬੰਦੇ ਨੇ ਕਹਿਦਾ।
ਨਾ ਫਿਰ ਮੇਰੇ ਤੇ ਦੂਸ਼ਣ ਲਾਂਦਾ ਉਹ, ਮੈਂ ਕੋਈ ਨਹੀਂ ਕਿਹਾ ਹੈਗਾ।
ਗੱਲ ਸੁਣ ਲੈ, ਸਾਰੇ ਪਿੰਡ 'ਚ ਓਨਾ ਸ਼ਰੀਫ ਬੰਦਾ ਨਹੀਂ ਹੋਣਾ ਜਿੰਨਾ ਸ਼ਰੀਫ ਮੇਰਾ ਬੰਦਾ।
ਨਹੀਂ ਮੈਂ ਕਦ ਕਿਹਾ ਮਾੜਾ?
ਨਹੀਂ, ਕੋਈ ਸੌ ਨਹੀਂ ਖਾਂਦਾ ਮੇਰੇ ਬੰਦੇ ਦੀ। ਮੇਰਾ ਬੰਦਾ ਟਰੱਕ ਡਰਾਈਵਰ ਆ, ਦੇਖ ਟਰੱਕ ਤੇ ਵੀ ਜਾਂਦਾ, ਕੋਈ ਨਸ਼ਾ ਪੱਤਾ ਨਹੀਂ ਖਾਂਦਾ। ਹਾਂ, ਆ ਮਾੜਾ ਮੋਟਾ ਦਾਰੂ ਪਿਆਲਾ ਤਾਂ ਲਾ ਹੀ ਲੈਂਦੇ ਨੇ ਡਰਾਈਵਰ ਭਾਈ।
ਚੱਲ ਚਰਨੋ, ਮੈਂ ਕਿਹੜਾ ਤੇਰੇ ਘਰ ਵਾਲੇ ਨੂੰ ਮਾੜਾ ਕਿਹਾ? ਮੇਰੀ ਬਥੇਰੀ ਇੱਜ਼ਤ ਕਰੀ ਆ ਉਹਨੇ ਘਰ ਗਈ ਨੂੰ, ਮੈਂ ਕੀ ਮੈਂ ਮਾੜਾ ਕਹਿਦਾ? ਨਾਲੇ ਐਡੀ ਗੱਲ ਜਿਹੜਾ ਤੂੰ ਦੂਸ਼ਣ ਲਾ ਰਹੀ ਆ, ਇਹ ਨਾ ਲਾ ਭਾਈ।
ਨਹੀਂ ਭੈਣੇ, ਦੂਸ਼ਣ ਨਹੀਂ ਲਾਇਆ।
ਮੈਂ ਉਹਨੂੰ ਕਿਹਾ ਵੀ ਮੈਂ ਥੱਪੜ
ਨਹੀਂ, ਹਾਏ ਹਾਏ, ਨਹੀਂ ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਆਪਦਾ ਹੀ ਸਿਰ ਪਿੱਟਣਾ ਪਊਗਾ ਸੌਕੜੇ। ਹਾਂ, ਹੁਣ ਤੂੰ ਪਰਾਂ ਮੂੰਹ ਮੂੰਹ ਕਰ ਕਰਕੇ ਗੱਲਾਂ ਕਰਦੀ ਆ, ਤੇਰੇ ਨਾਲ ਤਾਂ ਗੱਲ ਕਰਨ ਚ ਘੱਟ ਆ। ਜੇ ਮੇਰੇ ਬੰਦੇ ਨੂੰ ਹੁਣ ਬੋਲਿਆ ਨਾ ਕੁਝ ਵੀ ਬੁਲਾਇਆ ਤਾਂ ਦੇਖੀ ਫਿਰ ਤੇਰੇ ਪੈਂਦੀਆਂ। ਹਾਂ।
ਹੈਂ, ਇਹ ਉਹੀ ਮੱਛਰੀ ਫਿਰਦੀ ਆ। ਮੈਂ ਇਹਦੇ ਘਰ ਵਾਲੇ ਨੂੰ ਕਦ ਕਹਿਤਾ ਵੀ ਮੈਂ ਤੇਰੇ ਥੱਪੜ ਮਾਰੂ? ਮੈਂ ਤਾਂ ਉਹਨੀ ਇੰਨੀ ਇੱਜ਼ਤ ਕਰਦੀ ਆ। ਕੋਈ ਨਾ, ਜਿੱਦਣ ਉਹ ਰਾਹ ਮਿਲ ਗਿਆ ਨਾ ਕਿਤੇ, ਉਹਨੂੰ ਹੀ ਘੇਰ ਕੇ ਪੁੱਛੋ ਵੀ ਦੱਸ ਮੈਂ ਤੇਰੇ ਕਦੋਂ ਥੱਪੜ ਮਾਰੇ ਨੇ, ਮੈਂ ਤੈਨੂੰ ਕਦੋਂ ਕਿਹਾ? ਉਹੀ ਦੁਸ਼ਮਣ ਲਾਈ ਜਾਨਾ, ਜਿਹਨੂੰ ਦੇਖੋ ਚੜ ਚੜ ਆਈ ਜਾਂਦਾ। ਦੱਸ, ਪਹਿਲਾਂ ਤਾਂ ਇਹਦੀ ਸੱਸ ਨੂੰ ਦੱਸੂਗੀ ਵੀ ਤੇਰੀ ਨੂੰਹ ਜਿੱਥੇ ਮੈਨੂੰ ਮਿਲਦੀ ਆ ਨਾ, ਉੱਥੇ ਹੀ ਖੜ ਕੇ ਮੇਰੇ ਨਾਲ ਲੜਦੀ ਆ ਬਹਾਨੇ ਬਹਾਨੇ। ਜੀਣਾ ਹੀ ਹਰਾਮ ਕਰਤਾ ਮੇਰਾ ਤਾਂ।
ਕੇ ਕਹਿ ਦੂੰ ਮੈਂ ਤਾਂ ਧਾਰਮਿਕ ਸਥਾਨ ਤੇ ਗਈ ਸੀ, ਮੈਂ ਤਾਂ ਫਲਾਣੇ ਗੁਰਦੁਆਰੇ ਮੱਥਾ ਟੇਕਣ ਗਈ ਸੀ। ਬੈੜਿਆਂ ਦੀ ਰੰਨ ਭੁੱਕੀ ਵੇਚਦੀ ਆ ਹੈ, ਆ ਜਾਣ ਦੇ।
ਕੀ ਵੇਚਦੀ ਆ ਜੀ?
ਧਰ ਕੇ ਫਾੜੂ ਸੌਕਣ। ਬੈੜਿਆਂ ਦੀ ਰੰਨ ਭੁੱਕੀ ਵੇਚਦੀ ਆ, ਆ ਜਾਣ ਦੇ।
ਵਾਲੇ ਨੂੰ ਵਿਗਾੜ ਰੱਖਿਆ, ਇਹ ਘਰ ਵਾਲੇ ਨੂੰ ਵਿਗਾੜ ਰੱਖਿਆ।
ਖੜ ਜਾ, ਮੈਨੂੰ ਆ ਲਾ ਲੈਣ ਦੇ।
ਰੋਲਿੰਗ।
ਨਹੀਂ, ਆ ਜਾਣ ਦੇ ਬੈੜਿਆਂ ਦੀ ਰੰਨ ਨੂੰ, ਲੱਤ ਤੇ ਲੱਤ ਧਰ ਕੇ ਪਾੜੂੰਗੀ, ਦੇਖੀ ਸਹੀ ਜੇ ਨਾ ਦੋ।
ਬੋਲੀ, ਸੌਰੀ।
ਨਹੀਂ, ਤੂੰ ਤਾਂ ਬਾਅਦ ਚ ਪਾੜੇਂਗੀ, ਪਹਿਲਾਂ ਤਾਂ ਮੈਂ ਉਹਦੇ ਖਾਖਾ ਪਾੜੂ ਮੇਰੇ।
ਹਾਂ, ਖਾਖਾ ਪਾੜੂ, ਲੱਤ ਤੇ ਲੱਤ ਔਖਾ ਲੱਗਦਾ।
ਹਾਂ, ਉਹ ਤਾਂ ਮੈਂ ਬੋਲ ਗਈ ਨਾ ਤੇ ਤੂੰ ਤਾਂ ਬਾਅਦ ਚ ਪਾੜੇਂਗੀ। ਉਹਨੇ ਮੇਰੇ ਘਰ ਵਾਲਾ ਬੰਬ ਪੱਟ ਰੱਖਿਆ, ਮੇਰਾ ਬੰਦਾ ਵਿਗਾੜ ਰੱਖਣੀ।
ਐਕਸ਼ਨ।
ਤੂੰ ਤਾਂ ਬਾਅਦ ਚ ਕੀ ਸੀਗਾ?
ਤੂੰ ਤਾਂ ਬਾਅਦ ਚ ਪਾੜੇਂਗੀ।
ਪਹਿਲਾਂ ਮੈਂ ਖਾਖਾ ਪਾੜੂੰ ਉਹਦੀਆਂ।
ਬਸ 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 ਬਸ, ਚੱਲ ਆ ਜਾ।
ਚੱਲ।
ਇਹ ਜਿਹੜੇ ਬੰਦੇ ਪਾੜਨ ਦੀਆਂ ਗੱਲਾਂ ਕਰੀ ਜਾਂਦੇ ਨੇ, ਇਹਨਾਂ ਤੋਂ ਕਾਗਜ਼ ਨਹੀਂ ਪੱਟਣਾ।
ਤੇ ਮਾਰੂ ਚੱਕ ਕੇ।
ਵਗ ਜਾ।
ਐਕਸ਼ਨ।
ਤੂੰ ਤਾਂ ਬਾਅਦ ਚ ਪਾੜੇਂਗੀ, ਪਹਿਲਾਂ ਤਾਂ ਉਹਦੀਆਂ ਖਾਖਾਂ ਮੈਂ ਪਾੜੂ। ਮੇਰੇ ਬੰਦੇ ਨੂੰ ਵਿਗਾੜ ਰੱਖਿਆ, ਸਾਰਾ ਘਰ ਪੱਟੀ ਮੇਸ ਕਰ ਰੱਖੀ ਆ ਮੇਰੀ।
ਹੁਣ ਠੀਕ ਤੇ ਹੁਣ ਤੇ ਬਚਨ ਦੀ ਮਾਰੀ ਤੇ ਤਾਈ ਦਾ ਰੋਲ ਆਈ ਜਾਂਦੀ ਆ।
ਐਕਸ਼ਨ।
ਲੈ, ਉਹੀ ਤੂੰ ਬਚਣ ਦੀ ਮਾਰੀ ਤਾਈ ਦਾ ਨਾਮ ਲਾਈ ਜਾਨੀ ਆ। ਮੈਨੂੰ ਨਹੀਂ ਲੱਗਦਾ ਵੀ ਤਾਈ ਨਸ਼ਾ ਵੇਚਦੀ ਆ।
ਤੈਨੂੰ ਕਾਹਨੂੰ ਲੱਗੂਗਾ ਭਾਈ, ਤੇਰਾ ਬੰਦਾ ਖਾਂਦਾ, ਤਾਈ ਤੋਂ ਲਿਆ ਲਿਆ ਖਾਂਦਾ। ਤੈਨੂੰ ਤਾਂ ਮੈਂ ਦਿਖੀ ਹੋਈਆਂ ਫਰੀ ਦੀ, ਮੇਰਾ ਨਾਂ ਲੈ ਦੇਣੀ ਆ ਜਦ ਦੇਖ ਲੈ ਵੀ ਤੂੰ ਨਸ਼ਾ ਵੇਚਦੀ ਆ, ਤੂੰ ਨਸ਼ਾ। ਮੈਂ ਨਸ਼ਾ ਨੁਸ਼ਾ ਨਹੀਂ ਵੇਚਦੀ, ਮੇਰੀ ਗੱਲ ਸੁਣ ਲੈ, ਤਾਈ ਨਸ਼ਾ ਵੇਚਦੀ ਆ।
ਨਾ ਤੇਰੇ ਕੋਲ ਕੀ ਸਬੂਤ ਆ ਵੀ ਤਾਈ ਨਸ਼ਾ ਵੇਚਦੀ ਆ?
ਜੇ ਤਾਈ ਨਸ਼ਾ ਨਾ ਵੇਚਦੀ ਹੁੰਦੀ, ਤਾਈ ਜਿੰਦਾ ਲਾ ਕੇ ਨਿਕਲਦੀ। ਜਦੋਂ ਦੀ ਲੌਸਮੈਂਟ ਹੋਈ ਆ ਪਿੰਡ ਦੇ ਵਿੱਚ, ਪੰਚਾਇਤ ਨੇ ਕਹੀ ਆ ਵੀ ਜਿਹੜਾ ਨਸ਼ਾ ਵੇਚਦਾ ਫੜਿਆ ਗਿਆ, ਉਹਨੂੰ ਥਾਣੇ 'ਚ ਫੜਾਇਆ ਜਾਊ। ਤਾਈ ਉਧਰ ਦੀ ਗਾਇਬ ਆ।
ਇਹ ਗੱਲ ਤਾਂ ਹੈਗੀ ਆ, ਤਾਈ ਕੱਲ ਵੋਟਾਂ ਪਾਣ ਵੀ ਨਹੀਂ ਗਈ ਹੈਗੀ।
ਫੇਰ?
ਪਰ ਮੈਂ ਕਿਹਾ ਕਿਤੇ ਰਿਸ਼ਤੇ ਰਿਸ਼ਤੇਦਾਰੀ ਚ ਨਾ ਗਈ ਹੋਵੇ, ਮੈਨੂੰ ਤਾਂ
ਨਹੀਂ, ਬੱਸ ਕਰ, ਬੱਸ ਕਰ, ਰਿਸ਼ਤੇ ਰੁਸ਼ਤੇ ਚ ਕੋਈ ਨਹੀਂ ਗਈ ਹੋਈ। ਇਹ ਤਾਂ 900 ਚੂਹੇ ਖਾ ਕੇ ਹੁਣ ਬਿੱਲੀ ਹੱਜ ਕਰਨ ਚਲੀ ਗਈ। ਆ ਕੇ ਕਹਿ ਦੂੰ ਮੈਂ ਤਾਂ ਧਾਰਮਿਕ ਸਥਾਨ ਤੇ ਗਈ ਸੀ, ਮੈਂ ਤਾਂ ਫਲਾਣੇ ਗੁਰਦੁਆਰੇ ਮੱਥਾ ਟੇਕਣ ਗਈ ਸੀ। ਬੈੜਿਆਂ ਦੀ ਰੰਨ ਭੁੱਕੀ ਵੇਚਦੀ ਆ ਹੈ, ਆ ਜਾਣ ਦੇ, ਲੱਤ ਲੱਤ ਧਰ ਕੇ ਫਾੜੂ ਸੌਕਣ ਨੂੰ।
ਤੂੰ ਤਾਂ ਕੀ ਕਹੇਂਗੀ, ਪਹਿਲਾਂ ਤਾਂ ਮੈਂ ਪਾੜੂ, ਮੇਰੇ ਘਰ ਵਾਲੇ ਨੂੰ ਵਿਗਾੜ ਰੱਖਿਆ।
ਨਹੀਂ, ਮੈਂ ਉਹੀ ਤਾਂ ਕਹਿਣੀ ਆ ਵੀ ਜਿਹਨੇ ਉਹਨੂੰ ਫੜੋ, ਸਾਨੂੰ ਕਿਉਂ ਫੜਦੇ?
ਫਰੇਮ ਚੋਂ ਨਿਕਲ ਗਏ।